ਸਾਰੀ ਸੰਗਤ ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਅੱਜ ਅਸੀਂ ਪਹੁੰਚੇ ਹਾਂ ਰਾਏਕੋਟ, ਜ਼ਿਲ੍ਹਾ ਲੁਧਿਆਣਾ, ਇਤਿਹਾਸਿਕ ਗੁਰੂ ਘਰ ਟਾਹਲੀਆਣਾ ਸਾਹਿਬ ਤੇ ਜਾਣਾਂਗੇ ਇਸ ਗੁਰੂ ਘਰ ਦਾ ਕੀ ਇਤਿਹਾਸ ਹੈ, ਕਿਵੇਂ ਜਿਹੜਾ ਹੈਗਾ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਧਰਤੀ ਹੈ, ਇਸ ਗੁਰੂ ਘਰ ਦਾ ਟਾਹਲੀਆਣਾ ਸਾਹਿਬ ਜਿਹੜਾ ਨਾਮ ਕਿਉਂ ਪਿਆ ਅਤੇ ਇਸ ਗੁਰੂ ਘਰ ਦੇ ਵਿੱਚ ਕਿਹੜੇ ਕਿਹੜੇ ਦਰਬਾਰ ਸਾਹਿਬ ਜਿਹੜੇ ਬਣਾਏ ਗਏ ਨੇ, ਕਿਸ ਤਰ੍ਹਾਂ ਜਿਹੜੇ ਇੱਥੇ ਸੰਗਤ ਪਹੁੰਚਦੀ ਹੈ। ਤਾਂ ਸਾਡੇ ਨਾਲ ਅੱਜ ਹੈੱਡ ਗ੍ਰੰਥੀ ਮਹਿੰਦਰ ਸਿੰਘ ਜੀ ਮੌਜੂਦ ਨੇ। ਤਾਂ ਗ੍ਰੰਥੀ ਸਾਹਿਬ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਮੈਂ ਆਪਣਾ ਗ੍ਰੰਥੀ ਸਾਹਿਬ ਜੀ, ਅੱਜ ਅਸੀਂ ਪਹੁੰਚੇ ਹਾਂਗੇ ਟਾਹਲੀਆਣਾ ਸਾਹਿਬ।
ਹਾਂਜੀ ਹਾਂ।
ਜਾਣਨ ਲਈ ਪਹੁੰਚੇ ਹਾਂ ਕਿਉਂਕਿ ਨੌਜਵਾਨ ਪੀੜ੍ਹੀ ਹੈ ਜਿਹੜੀ, ਉਹਨਾਂ ਨੂੰ ਇਤਿਹਾਸ ਬਾਰੇ ਬਹੁਤ ਘੱਟ ਜਾਣਕਾਰੀ ਹੈ।
ਹਾਂਜੀ।
ਉਸ ਤਰ੍ਹਾਂ ਹੀ ਲੋਕ ਥੋੜਾ ਜਿਹਾ ਹੈਗਾ ਜਿਹੜਾ ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਨੇਗੇ।
ਹਾਂਜੀ।
ਤੇ ਅੱਜ ਅਸੀਂ ਪਹੁੰਚੇ ਟਾਹਲੀਆਣਾ ਸਾਹਿਬ, ਤਾਂ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਇਹੀ ਪੁੱਛਾਂਗੇ ਕਿ ਜਿਹੜਾ ਗੁਰੂ ਘਰ ਟਾਹਲੀਆਣਾ ਸਾਹਿਬ ਹੈ, ਇਹਦਾ ਨਾਮ ਟਾਹਲੀਆਣਾ ਕਿਉਂ ਪਿਆ ਹੋਇਆ?
ਸਭ ਤੋਂ ਪਹਿਲਾਂ ਜਿੰਨੀ ਵੀ ਸੰਗਤ ਵੇਖ ਰਹੀ ਹੈ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਗੁਰਬਾਣੀ ਦਾ ਫਰਮਾਨ, ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਸੇ ਜੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਇਹ ਪਾਵਨ ਧਰਤੀ, ਜਿਹੜਾ ਤੁਸੀਂ ਪਹਿਲਾਂ ਸਵਾਲ ਕੀਤਾ ਵੀ ਇਸ ਅਸਥਾਨ ਦਾ ਨਾਂ ਗੁਰਦੁਆਰਾ ਟਾਹਲੀਆਣਾ ਸਾਹਿਬ ਕਿਉਂ ਪਿਆ, ਜਦੋਂ ਦਸ਼ਮੇਸ਼ ਪਿਤਾ ਸਤਾਰਾਂ ਸੌ ਪੰਜ ਈਸਵੀ ਨੂੰ ਸ੍ਰੀ ਮਾਛੀਵਾੜਾ ਸਾਹਿਬ ਤੋਂ ਚੱਲਦੇ ਹੋਏ ਵੱਖ-ਵੱਖ ਨਗਰਾਂ ਵਿੱਚੋਂ ਹੁੰਦੇ ਹੋਏ, ਜਿਵੇਂ ਆਲਮਗੀਰ, ਆਲਮਗੀਰ ਤੋਂ ਅੱਗੇ ਇੱਕ ਨਗਰ ਆਉਂਦਾ ਪਿੰਡ ਮੋਹੀ। ਜਦੋਂ ਗੁਰੂ ਸਾਹਿਬ ਜੀ ਮੋਹੀ ਪਹੁੰਚਦੇ ਨੇ ਤਾਂ ਉੱਥੋਂ ਦੇ ਰਹਿਣ ਵਾਲੇ ਜਿਹੜੇ ਭਾਈ ਜਵਾਲਾ ਸਿੰਘ ਸਨ, ਗੁਰੂ ਸਾਹਿਬ ਜੀ ਦੀ ਉਂਗਲ ਦੇ ਵਿੱਚ ਇੱਕ ਗੁਲ ਸਤਰਾਨ, ਜਿਹਨੂੰ ਪੰਜਾਬੀ ਚ ਆਪਾਂ ਮੁੰਦਰੀ ਕਹਿ ਲਈਏ, ਛੱਲਾ ਕਹਿ ਲਈਏ, ਕਿਉਂਕਿ ਜਦੋਂ ਵੀ ਗੁਰੂ ਸਾਹਿਬ ਜੀ ਤੀਰ ਚਲਾਉਂਦੇ ਸੀ ਜਾਂ ਕੋਈ ਵੀ ਤੀਰ ਅੰਦਾਜ਼ ਜੋ ਤੀਰ ਚਲਾਉਂਦਾ ਉਹਦੀ ਲੋੜ ਪੈਂਦੀ ਹੈ, ਉਹ ਜਿਹੜਾ ਗੁਲ ਸਤਰਾਨ ਸੀ ਉਹ ਗੁਰੂ ਸਾਹਿਬ ਜੀ ਦੀ ਉਂਗਲ ਵਿੱਚ ਧੱਸ ਚੁੱਕਿਆ ਸੀ। ਪਿੰਡ ਮੋਹੀ ਦੇ ਅੰਦਰ ਜਿਹੜੇ ਭਾਈ ਜਵਾਲਾ ਸਿੰਘ ਸਨ, ਉਹਨਾਂ ਨੇ ਬੜੇ ਧਿਆਨ ਦੇ ਨਾਲ, ਬੜੇ ਪਿਆਰ ਦੇ ਨਾਲ ਜਿਹੜਾ ਉਹ ਗੁਲ ਸਤਰਾਨ ਸੀ ਉਹਨੂੰ ਕੱਟਣਾ ਕੀਤਾ। ਫਿਰ ਗੁਰੂ ਸਾਹਿਬ ਜੀ ਦੇ ਸਨਮੁਖ ਇੱਕ ਭਾਂਡਾ ਭੇਟਾ ਕੀਤਾ ਜਿਹਦਾ ਨਾਂ ਸੀ ਗੰਗਾ ਸਾਗਰ, ਜਿਹਦੇ ਅੰਦਰ ਦੋ ਸੌ ਅਠਾਸੀ ਗਲੀਆਂ ਭਾਵ ਸੇਕ ਮੌਜੂਦ ਸੀ। ਗੁਰੂ ਸਾਹਿਬ ਜੀ ਨੂੰ ਉਸਨੇ ਗੰਗਾ ਸਾਗਰ ਭੇਟਾ ਕੀਤਾ। ਗੁਰੂ ਸਾਹਿਬ ਨੇ ਉਹ ਤੇ ਬੜੀ ਕਿਰਪਾ ਕੀਤੀ। ਗੁਰੂ ਸਾਹਿਬ ਜੀ ਉੱਥੋਂ ਚੱਲਦੇ ਹੋਏ ਇਸ ਪਾਵਨ ਸਥਾਨ ਤੇ ਸੰਨ ਸਤਾਰਾਂ ਸੌ ਪੰਜ ਈਸਵੀ ਨੂੰ ਉੱਨੀ ਪੋਹ ਨੂੰ ਅੰਮ੍ਰਿਤ ਵੇਲੇ ਜਿਹੜਾ ਗੁਰਦੁਆਰਾ ਮੰਜੀ ਸਾਹਿਬ ਆ, ਉੱਥੇ ਇੱਕ ਬਹੁਤ ਵੱਡਾ ਟਾਹਲੀ ਦਾ ਦਰਖਤ ਸੀ।
ਜੀ ਜੀ
ਉਸ ਟਾਹਲੀ ਦੇ ਦਰਖਤ ਹੇਠ ਗੁਰੂ ਸਾਹਿਬ ਨੇ ਅੰਮ੍ਰਿਤ ਵੇਲੇ ਆ ਕੇ ਆਸਣ ਲਾਉਣਾ ਕੀਤਾ, ਜਿੱਥੋਂ ਇਸ ਸਥਾਨ ਦਾ ਨਾਂ ਪਿਆ ਗੁਰਦੁਆਰਾ ਟਾਹਲੀਆਣਾ ਸਾਹਿਬ। ਇਸ ਕਰਕੇ ਇਸ ਸਥਾਨ ਦਾ ਨਾਂ ਲਿਆ ਜਾਂਦਾ ਹੈ।
ਤਾਂ ਗ੍ਰੰਥੀ ਸਾਹਿਬ, ਬਾਬਾ ਜੀ, ਜਿਵੇਂ ਦੇਖ ਰਹੇ ਕਿ ਮਗਰ ਗੰਗਾ ਸਾਗਰ ਦਾ ਜਿਹੜਾ ਇੱਕ ਬਣਿਆ ਹੋਇਆ ਹੈਗਾ ਚੌਂਕ ਬਣਿਆ ਹੋਇਆ ਜਿਹੜਾ ਇੱਥੇ, ਤੇ ਇੱਕ ਉਹਦਾ ਮਾਡਲ ਹੈ ਜਿਹੜਾ ਬਣਾਇਆ ਗਿਆ ਹੈਗਾ।
ਹਾਂਜੀ ਹਾਂ,
ਤੇ ਜਿਵੇਂ ਆਪਾਂ ਅੱਜ ਦੇ ਦੌਰ ਦੀ ਗੱਲ ਕਰੀਏ, ਉਸ ਸਮੇਂ ਗੁਰੂ ਸਾਹਿਬਾਨ ਨੇ ਚਮਤਕਾਰ ਦਿਖਾਇਆ, ਕਿਰਪਾ ਕੀਤੀ, ਵੀ ਇਹ ਗੰਗਾ ਸਾਗਰ ਦਾ ਕੀ ਇਤਿਹਾਸ ਹੈ? ਕਿਉਂਕਿ ਛੇਕ ਤਾਂ ਜੇ ਆਪਾਂ ਕਿਹਦੇ ਗਲਾਸ 'ਚ ਹੋ ਜੇ ਤਾਂ ਉਹ 'ਚੋਂ ਵੀ ਪਾਣੀ ਜਾਂ ਕੋਈ ਵੀ ਆਪਾਂ ਸਮਾਨ ਪਾਉਂਦੇ ਹਾਂ, ਲੀਕ ਹੋਣ ਲੱਗ ਜਾਂਦਾ। ਪਰ ਇਸ ਗੰਗਾ ਸਾਗਰ ਦੇ ਵਿੱਚ ਦੋ ਸੌ ਅਠਾਈ ਛੇਕ ਸੀਗੇ, ਤਾਂ ਗੁਰੂ ਸਾਹਿਬਾਨ ਦਾ ਕੀ ਚਮਤਕਾਰ ਹੋਇਆ, ਉਹ ਗੰਗਾ ਸਾਗਰ ਦੀ ਕੀ ਕਹਾਣੀ ਹੈ?
ਜਿਸ ਤਰ੍ਹਾਂ ਮੈਂ ਪਹਿਲਾਂ ਬੇਨਤੀ ਕੀਤੀ ਹੈ ਵੀ ਜਿਹੜਾ ਇਹ ਗੰਗਾ ਸਾਗਰ ਸੀ, ਇਹ ਭਾਈ ਜਵਾਲਾ ਸਿੰਘ ਜਿਹੜੇ ਪਿੰਡ ਮੋਹੀ ਦੇ ਰਹਿਣ ਵਾਲੇ ਸਨ, ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਇਹ ਭੇਟਾ ਕੀਤਾ ਸੀ। ਗੰਗਾ ਸਾਗਰ ਦੀ ਬਣਤਰ ਇਸ ਤਰ੍ਹਾਂ ਦੀ ਸੀ ਵੀ ਇਹਦੇ ਵਿੱਚੋਂ ਕੋਈ ਦੁੱਧ ਜਾਂ ਡੁੱਲ ਨਹੀਂ ਸਕਦਾ, ਨਾ ਪਾਣੀ ਨਾ ਦੁੱਧ। ਬਾਕੀ ਗੁਰੂ ਸਮਰੱਥ ਆ। ਹੁਣ ਗੁਰਬਾਣੀ ਦਾ ਫਰਮਾਨ ਹੈ, ਗੁਰ ਪਰਮੇਸ਼ਰ ਏਕੋ ਜਾਨ, ਜੋ ਤਿਸ ਭਾਵੈ ਸੋ ਪਰਵਾਨ। ਗੁਰੂ ਉਸ ਪਰਮੇਸ਼ਰ ਦਾ ਹੀ ਰੂਪ ਆ। ਹੁਣ ਜਦੋਂ ਥੋੜਾ ਜਿਹਾ ਦਿਨ ਚੜਿਆ, ਮੈਂ ਇਤਿਹਾਸ ਦੀ ਗੱਲ ਕਰਾਂ ਵੀ ਇਸ ਪਾਵਨ ਸਥਾਨ ਦਾ ਕੀ ਇਤਿਹਾਸ ਆ। ਹੁਣ ਜਦੋਂ ਗੁਰੂ ਸਾਹਿਬ ਜੀ ਅੰਮ੍ਰਿਤ ਵੇਲੇ ਇਸ ਸਥਾਨ ਤੇ ਪਹੁੰਚਦੇ ਨੇ, ਜਦੋਂ ਥੋੜਾ ਜਿਹਾ ਦਿਨ ਚੜਿਆ ਤਾਂ ਜਿਹੜਾ ਇੱਥੋਂ ਦਾ ਚੌਧਰੀ ਸੀ ਰਾਏ ਕੱਲਾ, ਉਹਦਾ ਇੱਕ ਪਾਲੀ ਸੀ ਜਿਹਦਾ ਨਾਂ ਸੀ ਨੂਰਾ ਮਾਹੀ। ਉਹ ਆਪਣੀਆਂ ਮੱਝਾਂ ਲੈ ਕੇ ਗੁਰੂ ਸਾਹਿਬ ਦੇ ਸਨਮੁਖ ਪਹੁੰਚਦਾ ਏ, ਕਿਉਂਕਿ ਹੁਣ ਦੋਨੇ ਸਵਾਲਾਂ ਜਵਾਬ ਮਿਲ ਜਾਵੇਗਾ। ਜਦੋਂ ਨੂਰਾ ਮਾਹੀ ਪਹੁੰਚਿਆ ਤਾਂ ਗੁਰੂ ਸਾਹਿਬ ਜੀ ਨੇ ਬਚਨ ਕੀਤਾ ਸੀ, ਕਹਿੰਦੇ ਭਾਈ ਦੁੱਧ ਛਕਾ। ਹੁਣ ਜਿਹੜਾ ਨੂਰਾ ਮਾਹੀ ਸੀ ਉਹਨੇ ਹੱਥ ਜੋੜ ਕੇ ਬੇਨਤੀ ਕੀਤੀ, ਕਹਿੰਦਾ ਹੇ ਦਰਵੇਸ਼ ਜੀ, ਮੈਂ ਮੱਝਾਂ ਚੋ ਕੇ ਲੈ ਕੇ ਆਇਆ ਹਾਂ, ਵੀ ਦੁੱਧ ਮੇਰੇ ਘਰ ਅੰਦਰ ਮੌਜੂਦ ਆ, ਪਰ ਇਸ ਸਮੇਂ ਮੇਰੇ ਕੋਲੇ ਦੁੱਧ ਨਹੀਂ। ਤੁਹਾਡਾ ਹੁਕਮ ਹੋਵੇ ਮੈਂ ਵਾਪਸ ਘਰ ਜਾਣਾ ਹਾਂ, ਮੈਂ ਉੱਥੋਂ ਦੁੱਧ ਲੈ ਕੇ ਆਉਣਾ। ਪਰ ਗੁਰੂ ਸਾਹਿਬ ਨੇ ਬਚਨ ਕੀਤਾ, ਕਹਿੰਦੇ ਭਾਈ ਤੈਨੂੰ ਘਰ ਜਾਣ ਦੀ ਲੋੜ ਨਹੀਂ। ਗੁਰੂ ਸਾਹਿਬ ਜੀ ਨੇ ਇੱਕ ਔਸਰ ਝੋਟੀ ਵੱਲ ਇਸ਼ਾਰਾ ਕਰਦੇ ਹੋਏ ਬਚਨ ਕੀਤਾ ਸੀ, ਕਹਿੰਦੇ ਭਾਈ ਇਸ ਔਸਰ ਝੋਟੀ ਨੂੰ ਚੋਣਾ ਕਰ। ਹੁਣ ਜਿਹੜਾ ਨੂਰਾ ਮਾਹੀ ਸੀ, ਹੁਣ ਗੁਰਬਾਣੀ ਦਾ ਫਰਮਾਨ ਹੈ, ਜੋ ਗੁਰ ਕਹੈ ਸੋਈ ਭਲ ਮਾਨੋ, ਵੀ ਜੋ ਵੀ ਗੁਰੂ ਸਾਹਿਬ ਜੀ ਬਚਨ ਕਰਦੇ ਨੇ, ਇੱਕ ਸਿੱਖ ਦਾ ਇਹ ਫਰਜ਼ ਆ ਜਾਂ ਗੁਰੂ ਨਾਲ ਸਾਡਾ ਇਹ ਰਿਸ਼ਤਾ ਏ, ਜੋ ਗੁਰ ਕਹੈ ਸੋਈ ਭਲ ਮਾਨੋ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੈ। ਉਹਨੇ ਸੱਤ ਕਰਕੇ ਮੰਨਿਆ। ਫਿਰ ਜਦੋਂ ਇਸ ਪਾਵਨ ਅਸਥਾਨ ਤੇ ਪਹੁੰਚਦੇ ਹਾਂ, ਇੱਕ ਅਸਥਾਨ ਹੈ ਗੁਰਦੁਆਰਾ ਬੂਟਾ ਸਾਹਿਬ, ਜਿੱਥੇ ਕਰੌਂਦੇ ਦਾ ਦਰਖਤ ਅੱਜ ਵੀ ਮੌਜੂਦ ਆ। ਉਸ ਕਰੌਂਦੇ ਦੇ ਦਰਖਤ ਦੇ ਨਾਲ ਨੂਰਾ ਮਾਹੀ ਨੇ ਉਸ ਔਸਰ ਝੋਟੀ ਨੂੰ ਬੰਨ੍ਹਣਾ ਕੀਤਾ। ਫਿਰ ਹੱਥ ਜੋੜ ਕੇ ਬੇਨਤੀ ਕੀਤੀ, ਕਹਿੰਦਾ ਗੁਰੂ ਸਾਹਿਬ ਜੀ ਵੀ ਮੈਂ ਦੁੱਧ ਤੇ ਚੋ ਲਵਾਂ, ਪਰ ਮੇਰੇ ਕੋਲੇ ਕੋਈ ਭਾਂਡਾ ਮੌਜੂਦ ਨਹੀਂ।
ਤਾਂ ਫਿਰ ਗੁਰੂ ਸਾਹਿਬ ਜੀ ਨੇ ਜਿਹੜਾ ਉਹ ਗੰਗਾ ਸਾਗਰ ਸੀ, ਜਿਹਦੇ ਅੰਦਰ ਦੋ ਸੌ ਅਠਾਸੀ ਸੇਕ, ਦੋ ਸੌ ਅਠਾਸੀ ਗਲੀਆਂ ਮੌਜੂਦ ਸੀ, ਉਹ ਗੰਗਾ ਸਾਗਰ ਉਸ ਨੂੰ ਦੇਣਾ ਕੀਤਾ।
ਜੀ ਜੀ
ਹੁਣ ਜਦੋਂ ਨੂਰਾ ਮਾਹੀ ਉਸ ਨੂੰ ਮਾਂਜ ਰਿਹਾ ਏ, ਉਹਦੀਆਂ ਗਲੀਆਂ ਦੇ ਵਿੱਚੋਂ ਰੇਤ ਕਿਰ ਰਹੀ ਏ, ਤਾਂ ਉਹਦੇ ਮਨ 'ਚ ਕੋਈ ਸੰਸਾ ਨਹੀਂ ਆਇਆ, ਕੋਈ ਸਵਾਲ ਨਹੀਂ ਆਇਆ।
ਜੀ ਜੀ
ਉਹਨੇ ਗੁਰੂ ਸਾਹਿਬ ਜੀ ਦਾ ਬਚਨ ਸੱਤ ਕਰਕੇ ਮੰਨਿਆ।
ਜੀ
ਜਦੋਂ ਥਾਪੜਾ ਦੇ ਕੇ ਉਸ ਔਸਰ ਝੋਟੀ ਦੇ ਹੇਠ ਬੈਠਿਆ ਏ, ਤਾਂ ਕਮਾਲ ਹੋ ਗਈ।
ਜੀ
ਇੱਕ ਔਸਰ ਝੋਟੀ ਦਾ ਦੁੱਧ ਦੇਣਾ ਦੁਨਿਆਵੀ ਤੌਰ ਤੇ ਇਹ ਕਦੇ ਨਾ ਹੋਇਆ ਨਾ ਹੋਣਾ ਹੈ, ਪਰ ਗੁਰੂ ਸਮਰੱਥ ਹੈ। ਉਸ ਔਸਰ ਝੋਟੀ ਦੇ ਥਣਾਂ ਵਿੱਚ ਦੁੱਧ ਉਤਰ ਆਇਆ। ਜਦੋਂ ਉਸ ਨੇ ਉਸ ਗੰਗਾ ਸਾਗਰ ਵਿੱਚ ਦੁੱਧ ਚੋਇਆ, ਜਿਹੜੀ ਇੱਕ ਵੀ ਬੂੰਦ ਦੁੱਧ ਦੀ ਬਾਹਰ ਨਹੀਂ ਡੁੱਲੀ।
ਜੀ
ਇਸ ਤਰ੍ਹਾਂ ਉਹਨੇ ਦੁੱਧ ਚੋਇਆ। ਫਿਰ ਉਹ ਜਿਹੜਾ ਦੁੱਧ ਸੀ, ਉਹਨੇ ਦਸਮ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਪੰਜਾਂ ਪਿਆਰਿਆਂ ਵਿੱਚੋਂ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਤੇ ਇੱਕ ਸਨ ਭਾਈ ਨਾਲ ਮਾਨ ਸਿੰਘ ਜੀ, ਉਹਨਾਂ ਨੂੰ ਦੁੱਧ ਛਕਾਉਣਾ ਕੀਤਾ।
ਜੀ
ਇਸ ਤਰ੍ਹਾਂ ਉਹਨੇ ਬੜੇ ਪਿਆਰ ਨਾਲ ਸੇਵਾ ਕੀਤੀ ਤੇ ਫੇਰ ਉਹ ਵਾਪਸ ਜਾ ਕੇ ਆਪਣਾ ਜਿਹੜਾ ਮਾਲਕ ਸੀ ਰਾਏ ਕੱਲਾ ਚੌਧਰੀ, ਉਹਨੂੰ ਜਾ ਕੇ ਦੱਸਦਾ ਏ ਵੀ ਇਸ ਤਰ੍ਹਾਂ ਵੀ ਗੁਰੂ ਸਾਹਿਬ ਜੀ ਆਏ ਨੇ, ਉਹਨਾਂ ਨੇ ਇਹ ਕੌਤਕ ਵਰਤਾਉਣਾ ਕੀਤਾ ਏ।
ਜੀ ਜੀ
ਤਾਂ ਫਿਰ ਜਿਹੜਾ ਰਾਏ ਕੱਲਾ ਚੌਧਰੀ ਸੀ, ਉਸ ਸਮੇਂ ਬਿਨਾਂ ਕਿਸੇ ਦੇਰੀ ਤੋਂ ਆਪਣੇ ਨਜ਼ਰਾਨੇ ਲੈ ਕੇ, ਆਪਣੀ ਭੇਟਾ ਲੈ ਕੇ ਗੁਰੂ ਸਾਹਿਬ ਜੀ ਦੇ ਕੋਲ ਸੰਗਤਾਂ ਸਮੇਤ ਪਹੁੰਚਿਆ ਸੀ।
ਜੀ ਜਿਵੇਂ ਬਾਬਾ ਜੀ ਆਪਾਂ ਗੱਲ ਕਰਦੇ ਜਦੋਂ ਵੀ ਟਾਹਲੀਆਣਾ ਗੁਰੂ ਘਰ ਦੀ, ਤਾਂ ਨੂਰਾ ਮਾਹੀ ਤੇ ਰਾਏ ਕਲਾ ਦਾ ਨਾਮ ਹੁੰਦਾ ਹੈ।
ਹਾਂਜੀ, ਹਾਂਜੀ ਹਾਂਜੀ।
ਇਹ ਕੌਣ ਸੀ ਸੇਵਾਦਾਰ ਸੀ ਜਿਹੜੇ, ਇਹ ਕੌਣ ਸ਼ਖਸ ਸੀ ਜਿਹੜੇ ਦੋਨੇ ਸੀ ਇਹ?
ਜਿਹੜਾ ਰਾਏ ਰਾਏ ਕੱਲਾ ਚੌਧਰੀ ਸੀ, ਇਸ ਇਲਾਕੇ ਦਾ ਮਾਲਕ ਸੀ, ਉਹਦਾ ਪਾਲੀ ਸੀ ਨੂਰਾ ਮਾਹੀ, ਜਿਹੜਾ ਮੱਝਾਂ ਚਾਰਦਾ ਸੀ, ਉਹਦੀ ਸੇਵਾ ਕਰਦਾ ਸੀ।
ਜੀ ਜੀ
ਇਸ ਕਰਕੇ ਇਹਨਾਂ ਦੋਨਾਂ ਦਾ ਨਾਂ ਇਤਿਹਾਸ ਵਿੱਚ ਆਉਂਦਾ ਹੈ।
ਜੀ। ਤਾਂ ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਤਾਂ ਚਰਨ ਛੋਹ ਧਰਤੀ ਹੈ ਜਿਹੜੀ, ਇਸ ਦੇ ਨਾਲ ਨਾਲ ਹੋਰ ਕੀ ਇਤਿਹਾਸ ਜਿਹੜਾ ਇੱਥੇ ਜੁੜਿਆ ਹੋਇਆ ਹੈ, ਹੋਰ ਕੀ ਕੀ ਆਪਾਂ ਗੁਰੂ ਘਰ ਦੇ ਇਤਿਹਾਸ ਬਾਰੇ ਸੰਗਤ ਨੂੰ ਦੱਸ ਸਕਦੇ ਹਾਂ?
ਤਾਂ ਇਸ ਧਰਤੀ ਦਾ ਇਤਿਹਾਸ ਇਹ ਆ ਵੀ ਦੁਨਿਆਵੀ ਤੌਰ ਤੇ ਜੇ ਵੇਖਿਆ ਜਾਵੇ ਨਾ, ਦੁਨਿਆਵੀ ਮਾਤਾ ਪਿਤਾ ਨੂੰ ਸਭ ਤੋਂ ਵੱਡੀ ਦੁਖਦਾਈ ਖਬਰ ਇਹ ਹੁੰਦੀ ਹੈ ਵੀ ਜਦੋਂ ਇਹ ਪਤਾ ਲੱਗੇ ਵੀ ਤੁਹਾਡੇ ਬੱਚੇ ਦੀ, ਤੁਹਾਡੇ ਪੁੱਤਰ ਦੀ ਮੌਤ ਹੋ ਗਈ।
ਜੀ ਜੀ
ਇਹ ਜਿਹੜਾ ਪਾਵਨ ਇਤਿਹਾਸ ਅਸਥਾਨ ਏ, ਇੱਥੇ ਇੱਕ ਸਥਾਨ ਹੈ ਗੁਰਦੁਆਰਾ ਜੜ ਪੁੱਟੀ ਸਾਹਿਬ।
ਜੀ
ਹੁਣ ਜਦੋਂ ਰਾਏ ਕੱਲਾ ਚੌਧਰੀ ਨੇ ਆ ਕੇ ਗੁਰੂ ਸਾਹਿਬ ਦੇ ਸਨਮੁਖ ਸਜਦਾ ਕੀਤਾ, ਮੱਥਾ ਟੇਕਿਆ, ਬੜੇ ਪਿਆਰ ਨਾਲ ਹੱਥ ਜੋੜ ਕੇ ਬੇਨਤੀ ਕੀਤੀ ਸੀ, ਕਹਿਣ ਲੱਗਾ ਗੁਰੂ ਸਾਹਿਬ ਜੀ ਮੈਨੂੰ ਕੋਈ ਸੇਵਾ ਦਾ ਮੌਕਾ ਦਿਓ।
ਜੀ ਜੀ
ਤਾਂ ਗੁਰੂ ਸਾਹਿਬ ਨੇ ਬਚਨ ਕੀਤਾ ਸੀ, ਕਿਉਂਕਿ ਜੋ ਅਗਲਾ ਇਤਿਹਾਸ ਸੀ, ਜੋ ਅਗਲਾ ਵਰਤਾਰਾ ਵਰਤਣਾ ਸੀ, ਉਸ ਨੂੰ ਮੁੱਖ ਰੱਖਦਿਆਂ ਦਸ਼ਮੇਸ਼ ਪਿਤਾ ਜੀ ਨੇ ਇਹ ਬਚਨ ਕੀਤਾ ਸੀ। ਕਹਿੰਦੇ ਭਾਈ ਸਾਡੇ ਨਿੱਕੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ, ਵੀ ਅਸੀਂ ਸੁਣਿਆ ਹੈ ਵੀ ਉਹ ਵਜ਼ੀਰ ਖਾਂ ਜਿਹੜਾ ਸਰਹੰਦ ਦਾ ਨਵਾਬ ਏ, ਵੀ ਉਹਦੀ ਕੈਦ ਵਿੱਚ ਨੇ, ਉਹਨਾਂ ਦੀ ਖਬਰ ਤੁਸੀਂ ਮੰਗਵਾਉਣਾ ਕਰੋ।
ਜੀ ਜੀ ਜੀ
ਤਾਂ ਰਾਏ ਕੱਲੇ ਚੌਧਰੀ ਨੇ ਆਖਿਆ ਸੀ ਸੱਤ ਬਚਨ। ਉਹਨਾਂ ਨੇ ਉਸੇ ਸਮੇਂ ਜਿਹੜੇ ਨੂਰਾ ਮਾਹੀ ਸੀ ਉਹਨਾਂ ਨੂੰ ਇਹ ਬਚਨ ਕੀਤਾ, ਕਹਿੰਦੇ ਭਾਈ ਤੁਸੀਂ ਜਾਣਾ ਸਰਹੰਦ, ਭਾਵ ਸ੍ਰੀ ਫਤਿਹਗੜ੍ਹ ਸਾਹਿਬ ਜੋ ਅੱਜ ਨਾਂ ਹੈ, ਤੇ ਉਹ ਉਹਨਾਂ ਨੇ ਨਾਲ ਇਹ ਤਾਕੀਦ ਕੀਤੀ ਵੀ ਬਿਨਾਂ ਕਿਸੇ ਦੇਰੀ ਦੇ ਤੁਸੀਂ ਜਾਣਾ ਹੈ, ਜਲਦੀ ਤੋਂ ਜਲਦੀ ਖਬਰ ਲੈ ਕੇ ਤੁਸੀਂ ਵਾਪਸ ਪਰਤਣਾ ਏ, ਕਿਉਂਕਿ ਜਿਹੜਾ ਨੂਰਾ ਮਾਹੀ ਸੀ ਉਹਦੀ ਭੈਣ ਸੀ ਨੂਰਾ, ਜਿਹਦੀ ਉੱਥੇ ਵਿਆਹੀ ਹੋਈ ਸੀ।
ਜੀ ਜੀ ਜੀ।
ਨੂਰਾ ਮਾਹੀ ਨੇ ਬਿਲਕੁਲ ਉਸੇ ਤਰ੍ਹਾਂ ਹੀ ਕੀਤਾ, ਬਿਨਾਂ ਕਿਸੇ ਦੇਰੀ ਤੋਂ ਪੈਂਡਾ ਤੈਅ ਕਰਦੇ ਹੋਏ ਉਹ ਸਰਹੰਦ ਪਹੁੰਚਦਾ ਏ। ਜਦੋਂ ਸ਼ਾਮ ਹੋਈ ਤਾਂ ਜਦੋਂ ਭੈਣ ਪ੍ਰਸਾਦਾ ਤਿਆਰ ਕਰ ਰਹੀ ਏ, ਨੂਰਾ ਮਾਹੀ ਨੇ ਬਚਨ ਕੀਤਾ ਵੀ ਮੇਰਾ ਇੱਥੇ ਆਉਣ ਦਾ ਇੱਕ ਬਹੁਤ ਵੱਡਾ ਕਾਰਨ ਏ ਵੀ ਇਸ ਤਰ੍ਹਾਂ ਦਸ਼ਮੇਸ਼ ਪਿਤਾ ਜੀ ਜੋ ਰਾਏਕੋਟ ਦੀ ਧਰਤੀ ਤੇ ਮੌਜੂਦ ਨੇ, ਉਹਨਾਂ ਨੇ ਮੈਂ ਭੇਜਿਆ ਇੱਥੇ ਖਬਰ ਲੈਣ ਵਾਸਤੇ ਵੀ ਜਿਹੜੇ ਨਿੱਕੇ ਸਾਹਿਬਜ਼ਾਦੇ ਨੇ ਤੇ ਮਾਤਾ ਗੁਜਰ ਕੌਰ ਜੀ ਜਿਹੜੇ ਇਸ ਜ਼ਾਲਮ ਦੀ ਕੈਦ ਵਿੱਚ ਨੇ, ਮੈਂ ਉਹਨਾਂ ਦੀ ਖਬਰ ਲੈਣ ਵਾਸਤੇ ਆਇਆ ਹਾਂ।
ਜੀ। ਜੀ। ਜੀ।
ਇਹ ਖਬਰ ਲੈਣ ਤੋਂ ਬਾਅਦ ਵਾਪਸ ਪਰਤੇ ਸਨ। ਜਿਹੜਾ ਤੁਸੀਂ ਇਹ ਸਵਾਲ ਕੀਤਾ ਵੀ ਹੋਰ ਕਿਹੜਾ ਅਸਥਾਨ ਏ, ਉਹ ਅਸਥਾਨ ਗੁਰਦੁਆਰਾ ਜੜਪੁੱਟੀ ਸਾਹਿਬ ਆ।
ਜੀ। ਜੀ।
ਜਦੋਂ ਨੂਰਾ ਮਾਹੀ ਖਬਰ ਲੈ ਕੇ ਵਾਪਸ ਆਏ ਨੇ, ਦਿਨ ਢਲ ਰਿਹਾ ਸੀ, ਤਾਂ ਜਿਹੜੇ ਨੂਰਾ ਮਾਹੀ ਉਹ ਗੁਰੂ ਸਾਹਿਬ ਜੀ ਦੇ ਕੋਲ ਆਉਣ ਦੀ ਬਜਾਏ ਆਪਣੇ ਘਰ ਵੱਲ ਨੂੰ ਜਾ ਰਹੇ ਨੇ। ਤਾਂ ਫਿਰ ਗੁਰੂ ਸਾਹਿਬ ਤਾਂ ਜਾਣੀ ਜਾਣ ਸਨ, ਉਹਨਾਂ ਨੇ ਬਚਨ ਆਖਿਆ ਕਿ ਭਾਈ ਦਇਆ ਸਿੰਘ ਵੇਖੋ ਨੂਰਾ ਵਾਪਸ ਆਇਆ ਏ ਕਿ ਨਹੀਂ ਆਇਆ। ਜਦੋਂ ਭਾਈ ਦਇਆ ਸਿੰਘ ਨੇ ਉੱਚੀ ਥੇਹ ਦੇ ਉੱਪਰ ਚੜ੍ਹ ਕੇ ਵੇਖਿਆ ਕਿ ਨੂਰਾ ਮਾਹੀ ਤੇ ਵਾਪਸ ਆਪਣੇ ਘਰ ਨੂੰ ਜਾ ਰਹੇ ਨੇ, ਤਾਂ ਫਿਰ ਗੁਰੂ ਸਾਹਿਬ ਜੀ ਨੂੰ ਬਚਨ ਕੀਤਾ, ਕਹਿੰਦਾ ਜੀ, ਕਹਿਣ ਲੱਗੇ ਗੁਰੂ ਸਾਹਿਬ ਜੀ ਵੀ ਨੂਰਾ ਮਾਹੀ ਆ ਤੇ ਗਿਆ ਏ, ਪਰ ਉਹ ਆਪਣੇ ਕੋਲ ਆਉਣ ਦੀ ਬਜਾਏ ਆਪਣੇ ਘਰ ਨੂੰ ਜਾ ਰਿਹਾ ਏ। ਤਾਂ ਗੁਰੂ ਸਾਹਿਬ ਨੇ ਬਚਨ ਕੀਤਾ, ਕਹਿੰਦੇ ਭਾਈ ਨੂਰਾ ਮਾਹੀ ਨੂੰ ਸਾਡੇ ਕੋਲ ਬੁਲਾਉਣਾ ਕਰੋ।
ਜੀ।
ਹੁਣ ਜਦੋਂ ਨੂਰਾ ਮਾਹੀ ਨੂੰ ਬੁਲਾਇਆ ਗਿਆ, ਉਸ ਸਮੇਂ ਗੁਰੂ ਸਾਹਿਬ ਜੀ ਉਸ ਸਥਾਨ ਤੇ ਮੌਜੂਦ ਸਨ, ਗੁਰਦੁਆਰਾ ਜੜਪੁੱਟੀ ਸਾਹਿਬ। ਜਦੋਂ ਨੂਰਾ ਮਾਹੀ ਪਹੁੰਚਦਾ ਏ, ਉਹ ਗੁਰੂ ਸਾਹਿਬ ਜੀ ਦੇ ਆ ਸਨਮੁਖ ਆ ਕੇ ਸਿਜਦਾ ਕਰਦਾ ਏ, ਤਾਂ ਗੁਰੂ ਸਾਹਿਬ ਨੇ ਬਚਨ ਕੀਤਾ, ਕਹਿੰਦੇ ਭਾਈ ਨੂਰਿਆ, ਜਿਹੜੀ ਖਬਰ ਵਾਸਤੇ, ਜਿਹੜੇ ਕਾਰਜ ਵਾਸਤੇ ਤੁਹਾਨੂੰ ਭੇਜਿਆ ਸੀ, ਕਿ ਉਹ ਕਾਰਜ ਕੀਤਾ ਨਹੀਂ? ਉਹ ਕਾਰਜ ਤੁਸੀਂ ਕਰਕੇ ਨਹੀਂ ਆਏ? ਕਹਿਣ ਲੱਗਾ ਜੇ ਕੀਤਾ। ਬੈਰਾਗ ਨਾਲ ਮਨ ਭਰਿਆ ਹੋਇਆ ਏ, ਜ਼ੁਬਾਨ ਤੋਂ ਕੁਝ ਬੋਲਿਆ ਨਹੀਂ ਜਾ ਰਿਹਾ।
ਜੀ।
ਹੱਥ ਜੋੜ ਕੇ ਇੰਨੀ ਬੇਨਤੀ ਕੀਤੀ, ਕਹਿੰਦਾ ਗੁਰੂ ਸਾਹਿਬ ਜੀ ਉਹ ਕਾਰਜ ਤੇ ਮੈਂ ਕਰ ਆਇਆ ਹਾਂ ਪਰ ਫਿਰ ਤੂੰ ਸਾਡੇ ਕੋਲ ਨਹੀਂ ਆਇਆ।
ਜੀ,
ਕਹਿਣ ਲੱਗਾ ਜੀ ਤੁਹਾਡੇ ਕੋਲ ਮੈਂ ਇਸ ਕਰਕੇ ਨਹੀਂ ਆਇਆ ਵੀ ਜਦੋਂ ਮੈਂ ਇੱਥੇ ਪਹੁੰਚਿਆ ਤਾਂ ਸੂਰਜ ਡੁੱਬ ਰਿਹਾ ਸੀ। ਉਸ ਡੁੱਬਦੇ ਹੋਏ ਸੂਰਜ ਨੂੰ ਵੇਖ ਕੇ ਮਨ ਦੇ ਅੰਦਰ ਇਹ ਬੈਰਾਗ ਆਇਆ ਵੀ ਹੇ ਕਲਗੀਧਰ ਦਸ਼ਮੇਸ਼ ਪਿਤਾ ਜੀ, ਤੁਹਾਡੀ ਕੁੱਲ ਦਾ ਸੂਰਜ ਵੀ ਡੁੱਬ ਗਿਆ ਹੈ। ਕਿਉਂ? ਕਿਉਂਕਿ ਜਿਹੜੇ ਵੱਡੇ ਸਾਹਿਬਜ਼ਾਦੇ ਨੇ ਉਹ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋ ਚੁੱਕੇ ਨੇ, ਨਿੱਕੇ ਸਾਹਿਬਜ਼ਾਦਿਆਂ ਨੂੰ ਉਸ ਜ਼ਾਲਮ ਨੇ ਕੋਹ ਕੋਹ ਕੇ ਸ਼ਹੀਦ ਕਰ ਦਿੱਤਾ ਏ। ਮਾਤਾ ਗੁਜਰ ਕੌਰ ਜੀ ਸੱਚਖੰਡ ਪਿਆਨਾ ਕਰ ਗਏ ਨੇ। ਕਹਿੰਦਾ ਜੀ ਮੈਂ ਇਸ ਕਰਕੇ ਤੁਹਾਡੇ ਕੋਲ ਨਹੀਂ ਸੀ ਆਇਆ, ਮੇਰੇ ਮਨ 'ਚ ਇਸ ਗੱਲ ਦਾ ਬੈਰਾਗ ਸੀ। ਇਸ ਤਰ੍ਹਾਂ ਫਿਰ ਗੁਰੂ ਸਾਹਿਬ ਜੀ ਨੇ ਬਚਨ ਕੀਤਾ, ਆਪਾਂ ਇਤਿਹਾਸ ਪੜ੍ਹਦੇ ਹਾਂ, ਪਰ ਵੇਖੋ ਕਲਗੀਧਰ ਪਿਤਾ ਉਹਨਾਂ ਨੇ ਕਹਿੰਦੇ ਨੂਰਿਆ ਤੂੰ ਬੈਰਾਗ ਨਾ ਕਰ। ਕਹਿੰਦੇ ਜਿਹੜਾ ਇਹ ਡੁੱਬਦਾ ਹੋਇਆ ਸੂਰਜ ਇਹ ਪਹਿਲੀ ਵਾਰ ਨਹੀਂ ਡੁੱਬਿਆ। ਜਦੋਂ ਅੱਖਾਂ ਦੇ ਸਾਹਮਣੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ, ਉਦੋਂ ਵੀ ਇਹ ਸੂਰਜ ਡੁੱਬ ਰਿਹਾ ਸੀ।
ਜੀ।
ਜਦੋਂ ਭਾਈ ਜੈਤਾ ਭਾਈ ਜੀਵਨ ਸਿੰਘ ਜੀ ਦਿੱਲੀ ਤੋਂ ਗੁਰਦੇਵ ਪਿਤਾ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਲੈ ਕੇ ਆਏ ਸੀ, ਉਸ ਸਮੇਂ ਵੀ ਸੂਰਜ ਡੁੱਬ ਰਿਹਾ ਸੀ।
ਜੀ। ਜੀ।
ਕਹਿੰਦੇ ਜਿਹੜੀ ਸਾਡੀ ਕੁਲ ਦਾ ਸੂਰਜ, ਸਾਡਾ ਜਿਹੜਾ ਨਾਦੀ ਪੁੱਤਰ ਏ, ਭਾਵ ਖਾਲਸਾ, ਕਹਿੰਦੇ ਇਹ ਰਹਿੰਦੀ ਦੁਨੀਆ ਤੱਕ ਰਹੇਗਾ। ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ।
ਜੀ।
ਕਹਿੰਦੇ ਜ਼ਾਲਮ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਪਰ ਜਿਹੜਾ ਸਾਡਾ ਖਾਲਸਾ ਪੁੱਤਰ ਏ ਇਹ ਹਮੇਸ਼ਾ ਰਹੇਗਾ। ਇਸ ਤਰ੍ਹਾਂ ਫਿਰ ਗੁਰੂ ਸਾਹਿਬ ਜੀ ਨੇ ਤੀਰ ਦੀ ਨੋਕ ਦੇ ਨਾਲ ਇੱਕ ਕਾਹੀ ਦੇ ਬੂਟੇ ਨੂੰ ਜੜ ਸਮੇਤ ਪੁੱਟਦੇ ਹੋਏ ਬਚਨ ਕੀਤਾ ਸੀ। ਕਹਿੰਦੇ ਇਹਨਾਂ ਜ਼ਾਲਮਾਂ ਦੀ, ਇਸ ਮੁਗਲ ਰਾਜ ਦੀ ਜਿਹੜੀ ਜੜ ਉਹ ਪੁੱਟੀ ਗਈ ਏ।
ਜੀ।
ਇਹ ਜਿਹੜਾ ਬਚਨ ਸੀ ਗੁਰੂ ਸਾਹਿਬ ਨੇ ਇਸੇ ਅਸਥਾਨ ਤੇ ਹੀ ਕੀਤਾ ਸੀ।
ਜੀ।
ਤੇ ਫੇਰ ਜਿਹੜਾ ਰਾਏ ਕੱਲਾ ਚੌਧਰੀ ਸੀ ਉਹਨੇ ਹੱਥ ਜੋੜ ਕੇ ਬੇਨਤੀ ਕੀਤੀ ਸੀ, ਕਹਿੰਦਾ ਗੁਰੂ ਸਾਹਿਬ ਜੀ ਮੈਂ ਵੀ ਮੁਗਲ ਹਾਂ ਤੇ ਮੇਰੀ ਵੀ ਜੜ ਪੁੱਟੀ ਗਈ।
ਜੀ।
ਗੁਰੂ ਸਾਹਿਬ ਨੇ ਬਚਨ ਕੀਤਾ ਸੀ, ਕਹਿੰਦੇ ਨਹੀਂ ਭਾਈ ਤੂੰ ਸਾਡੀ ਸੇਵਾ ਕੀਤੀ ਏ, ਤੂੰ ਸਾਡਾ ਸੇਵਕ ਆ।
ਜੀ।
ਫਿਰ ਉਸ ਸਮੇਂ ਗੁਰੂ ਸਾਹਿਬ ਜੀ ਨੇ ਗੰਗਾ ਸਾਗਰ, ਰੇਹਲ ਅਤੇ ਇੱਕ ਕਟਾਰ ਜਿਹੜੇ ਇਹ ਰਾਏ ਕੱਲਾ ਚੌਧਰੀ ਸੀ ਇਹਨਾਂ ਨੂੰ ਦੇਣਾ ਕੀਤੀ ਤੇ ਇਹ ਨਾਲ ਬਚਨ ਕੀਤਾ ਸੀ, ਕਹਿੰਦੇ ਇਹਨਾਂ ਵਸਤਾਂ ਦਾ ਤੁਸੀਂ ਸਤਿਕਾਰ ਕਰਨਾ ਹੈ, ਅਦਬ ਕਰਨਾ ਹੈ, ਇਹਨਾਂ ਦੀ ਸੇਵਾ ਕਰਨੀ, ਤੁਹਾਡਾ ਰਾਜ ਭਾਗ ਰਹੇਗਾ।
ਜੀ। ਜੀ। ਜੀ।
ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਫਿਰ ਜਿਹੜੇ ਰਾਏ ਕੱਲਾ ਚੌਧਰੀ ਸੀ ਉਹਨਾਂ ਨੂੰ ਇਹ ਬਚਨ ਆਖੇ ਸਨ।
ਜੀ। ਤੇ ਜਿਸ ਤਰ੍ਹਾਂ ਬਾਬਾ ਜੀ ਆਪਾਂ ਗੱਲ ਕਰੀਏ ਗੁਰੂ ਸਾਹਿਬਾਨ ਦੀ, ਇੱਥੇ ਜਿਹੜੀ ਹੈਗਾ ਚਰਨ ਛੋਹ ਧਰਤੀ ਆ, ਪਾਵਨ ਪਵਿੱਤਰ ਇਤਿਹਾਸਕ ਧਰਤੀ ਹੈ।
ਹਾਂਜੀ।
ਤਾਂ ਜਿਸ ਤਰ੍ਹਾਂ ਪਹਿਲੇ ਪਾਤਸ਼ਾਹ ਨੇ ਤਾਂ ਉਦਾਸੀਆਂ ਕੀਤੀਆਂ ਸੀ, ਤਾਂ ਗੁਰੂ ਸਾਹਿਬਾਨ ਦਾ ਇਧਰਲੇ ਪਾਸੇ ਕਿਵੇਂ ਫੇਰਾ ਪਿਆ ਸੀਗਾ, ਕਿਵੇਂ ਉਹਨਾਂ ਨੇ ਚਰਨ ਇਸ ਧਰਤੀ ਦੇ ਉੱਤੇ ਪਾਏ ਸੀਗੇ?
ਜਦੋਂ ਚਮਕੌਰ ਦੀ ਗੜ੍ਹੀ ਵਿੱਚ ਯੁੱਧ ਹੋਇਆ, ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਨਾਲ ਜਿਹੜੇ ਸਿੱਖ ਸ਼ਹੀਦ ਹੋਏ, ਫਿਰ ਗੁਰੂ ਸਾਹਿਬ ਜੀ ਸ੍ਰੀ ਮਾਛੀਵਾੜਾ ਸਾਹਿਬ ਤੋਂ ਹੁੰਦੇ ਹੋਏ ਵੱਖ-ਵੱਖ ਨਗਰਾਂ ਦੇ ਵਿੱਚ, ਜਿਵੇਂ ਆਪਾਂ ਆਲਮਗੀਰ ਸਾਹਿਬ ਉੱਥੇ ਜਾ ਕੇ ਦਰਸ਼ਨ ਕਰਦੇ ਹਾਂ ਉਹ ਇਤਿਹਾਸ, ਫਿਰ ਜੇ ਮੋਹੀ ਨਗਰ ਇਸ ਪਾਵਨ ਅਸਥਾਨ ਤੇ ਗੁਰੂ ਸਾਹਿਬ ਜੀ ਪਹੁੰਚੇ ਸੀ, ਇੱਥੋਂ ਫਿਰ ਦੀਨਾ ਕਾਂਗੜ ਜਿੱਥੇ ਗੁਰੂ ਸਾਹਿਬ ਨੇ ਜ਼ਫਰਨਾਮਾ ਲਿਖਿਆ ਸੀਗਾ।
ਜੀ। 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 ਜੀ।
ਤੇ ਇਸ ਅਸਥਾਨ ਦੇ ਉੱਪਰ ਗੁਰੂ ਸਾਹਿਬ ਜੀ ਨੇ ਤਿੰਨ ਦਿਨ ਬਤੀਤ ਕੀਤੇ, ਉੱਨੀ, ਵੀਹ, ਇੱਕੀ ਪੋਹ। ਗੁਰੂ ਸਾਹਿਬ ਨੇ ਤਿੰਨ ਦਿਨ ਇਸ ਪਾਵਨ ਧਰਤੀ ਤੇ ਰਹਿ ਕੇ ਇਸ ਧਰਤੀ ਨੂੰ ਭਾਗ ਲਾਏ ਸਨ।
ਜੀ। ਆਪਾਂ ਕਹਿ ਸਕਦੇ ਕਿ ਹੁਣ ਇਹ ਚਰਨ ਛੋਹ ਧਰਤੀ ਜਿਹੜੀ ਉੱਨੀ, ਵੀਹ, ਇੱਕੀ ਦੀ ਪੋਹ ਸੀ ਜਿਹੜੀ ਵੀ ਉਹ ਦਿਨ ਆ ਚੁੱਕੇ ਨੇ, ਵੀ ਜਿਹੜਾ ਹੈਗਾ ਆਪਾਂ ਕਹਿ ਸਕਦੇ ਕਿ ਗੁਰੂ ਸਾਹਿਬਾਨ ਇਹਨਾਂ ਦਿਨਾਂ ਦੇ ਵਿੱਚ ਇੱਥੇ ਰੁਕੇ ਸੀ।
ਹਾਂਜੀ। ਹਾਂਜੀ, ਜਿਵੇਂ ਹੁਣ ਅੱਗੇ ਦੋ ਜਨਵਰੀ ਦੋ ਹਜ਼ਾਰ ਪੱਚੀ ਨੂੰ ਉੱਨੀ ਪੋਹ ਆ ਰਿਹਾ ਹੈ, ਇਸ ਕਰਕੇ ਜਿਹੜੀ ਇੱਥੋਂ ਦੀ ਸੰਗਤ ਆ ਹਰ ਸਾਲ ਬੜੀ ਸਰਧਾ ਭਾਵਨਾ ਦੇ ਨਾਲ ਉੱਨੀ, ਵੀਹ, ਇੱਕੀ ਪੋਹ ਇਸ ਨੂੰ ਗੁਰੂ ਸਾਹਿਬ ਜੀ ਦਾ ਰਾਏਕੋਟ ਵਿਖੇ ਆਗਮਨ ਪੁਰਬ ਦੇ ਰੂਪ ਵਿੱਚ ਸਮਾਗਮ ਮਨਾਉਂਦੀ ਹੈ।
ਜੀ। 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 ਜੀ।
ਜਿਵੇਂ ਇਸ ਤਰ੍ਹਾਂ ਇਸ ਸਾਲ ਵੀ ਦੋ ਜਨਵਰੀ ਨੂੰ ਨਗਰ ਕੀਰਤਨ, ਤਿੰਨ ਜਨਵਰੀ ਨੂੰ ਢਾਡੀ ਦਰਬਾਰ ਤੇ ਜਿਹੜੀ ਚਾਰ ਤਰੀਕ ਚਾਰ ਜਨਵਰੀ ਦੋ ਹਜ਼ਾਰ ਪੱਚੀ ਨੂੰ ਕਥਾ ਕੀਰਤਨ ਸਮਾਗਮ ਹੋ ਰਿਹਾ ਹੈ, ਜਿਹਦੀਆਂ ਤਿਆਰੀਆਂ ਕਈ ਮਹੀਨਿਆਂ ਤੋਂ ਜਿਹੜੀ ਸੰਗਤ ਤੇ ਜਥੇਦਾਰ ਜਗ ਜਗਜੀਤ ਸਿੰਘ ਤਲਵੰਡੀ ਉਹ ਕਰਵਾ ਰਹੇ ਨੇ।
ਜੀ। ਜੀ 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 ਜੀ।
ਹਾਂਜੀ
ਆਪਾਂ ਕਹਿ ਸਕਦੇ ਹਾਂ ਕਿ ਵੈਸੇ ਤਾਂ ਦੇਖੋ ਗੁਰੂ ਸਾਹਿਬਾਨ ਪੂਰੇ ਪੰਜਾਬ ਦੇ ਵਿੱਚ ਹੀ ਜਿਹੜਾ ਹੈਗਾ ਰਹੇ ਨੇ ਤੇ ਉਹ ਦਿਨਾਂ ਦੇ ਵਿੱਚ ਪੰਜਾਬ 'ਚ ਬਹੁਤ ਸਾਰੀਆਂ ਇਹੋ ਜਿਹੀਆਂ ਧਰਤੀਆਂ ਜਿੱਥੇ ਉਹਨਾਂ ਦੇ ਚਰਨ ਛੋਹ ਹੋਏ ਹੈਗੇ।
ਹਾਂਜੀ ਹਾਂਜੀ ਹਾਂਜੀ
ਤਾਂ ਕਹਿ ਸਕਦੇ ਕਿ ਰਾਏਕੋਟ ਦੇ ਵਿੱਚ ਇਸ ਨੂੰ ਬੜੇ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਜਾਂਦਾ, ਕਿਉਂਕਿ ਇਹ ਲੋਕਾਂ ਦੇ ਲਈ ਇੱਕ ਦੀਵਾਲੀ ਹੁੰਦੀ ਸੀ ਜਦੋਂ ਉਹਨਾਂ ਦੇ ਚਰਨ ਛੋਹ ਹੋਏ ਸੀਗੇ ਜਿਹੜੇ।
ਹਾਂਜੀ ਹਾਂਜੀ ਇਹ ਕਿਉਂਕਿ ਸਿੱਖਾਂ ਦਾ ਗੁਰੂ ਨਾਲ ਪਿਆਰ ਹੈ, ਜਿਵੇਂ ਗੁਰਬਾਣੀ ਦਾ ਫਰਮਾਨ ਹੈ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ।
ਜੀ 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 ਜੀ
ਹੁਣ ਇਸ ਧਰਤੀ ਤੇ ਗੁਰੂ ਸਾਹਿਬ ਨੇ ਤਿੰਨ ਦਿਨ ਬਤੀਤ ਕੀਤੇ ਨੇ।
ਜੀ
ਗੁਰੂ ਸਾਹਿਬ ਨੇ ਇਸ ਧਰਤੀ ਤੇ ਰਹਿ ਕੇ ਬਹੁਤ ਦਰਸ਼ਨ ਦੇ ਕੇ ਨਿਹਾਲ ਕੀਤਾ। ਇਸ ਕਰਕੇ ਜਿਹੜੀਆਂ ਸੰਗਤਾਂ ਨੇ ਹਰ ਸਾਲ ਇੱਥੋਂ ਤੱਕ ਵੀ ਜਿਹੜੀ ਪੂਰਨਮਾਸੀ ਆ, ਜਿੰਨੀ ਹਜ਼ਾਰਾਂ ਦੀ ਗਿਣਤੀ ਰੋਜ਼ ਸੰਗਤ ਇੱਥੇ ਪਹੁੰਚਦੀ ਆ, ਉਨੀ ਸੰਗਤ ਇੱਕ ਦਿਨ ਦੇ ਅੰਦਰ ਪੂਰਨਮਾਸੀ ਵਾਲੇ ਦਿਨ ਇਸ ਸਥਾਨ ਤੇ ਪਹੁੰਚਦੀ ਆ।
ਜੀ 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 ਜੀ
ਤੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਸਦਕਾ ਹੀ ਹਰ ਪੂਰਨਮਾਸੀ ਨੂੰ ਇੱਥੇ ਅੰਮ੍ਰਿਤ ਸੰਚਾਰ ਹੁੰਦਾ ਹੈ।
ਜੀ ਜੀ।
ਇਸ ਤਰ੍ਹਾਂ ਜਿਹੜਾ ਇਹ ਆਗਮਨ ਪੁਰਬ ਆ, ਇਹ ਵੀ ਹਰ ਸਾਲ ਮਨਾਇਆ ਜਾਂਦਾ, ਪਰ ਹਰ ਮਹੀਨੇ ਜਿਹੜੀ ਪੂਰਨਮਾਸੀ ਨੂੰ ਲੱਖਾਂ ਦੀ ਗਿਣਤੀ ਜਿਹੜੀ ਸੰਗਤ ਇੱਥੇ ਪਹੁੰਚਦੀ ਹੈ।
ਤਾਂ ਜੇਕਰ ਆਪਾਂ ਗੱਲ ਕਰੀਏ ਕਿਹੜੇ ਕਿਹੜੇ ਧਾਰਮਿਕ ਸਮਾਗਮ ਨੇ ਜਿਹੜੇ ਆਪਾਂ ਗੁਰੂ ਘਰ ਟਾਹਲੀਆਣਾ ਸਾਹਿਬ, ਜੋ ਕਿ ਇਤਿਹਾਸਕ ਗੁਰੂ ਘਰ ਹੈ ਤੇ ਦਸਮ ਪਾਤਸ਼ਾਹੀ ਚਰਨ ਛੋਹ ਧਰਤੀ ਹੈ, ਕਿਹੜੇ ਕਿਹੜੇ ਸਮਾਗਮ ਕਰਾਉਂਦੇ ਆ ਤੇ ਸਾਲ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਥੋੜਾ ਜਿਹੜਾ ਇਹ ਬਣਿਆ ਰਹਿੰਦਾ ਪ੍ਰੋਗਰਾਮਾਂ ਦਾ ਦੌਰ?
ਇੱਥੇ ਇਸ ਤਰ੍ਹਾਂ ਜੀ ਵੀ ਜਿਹੜਾ ਹਰੇਕ ਐਤਵਾਰ ਨੂੰ ਦੀਵਾਨ ਸਜਦੇ ਨੇ, ਹਰੇਕ ਜਿਹੜਾ ਵੀ ਦਿਨ ਆਉਂਦਾ, ਕੋਈ ਇਤਿਹਾਸਕ ਗੁਰਪੁਰਬ ਹੋਵੇ, ਸ਼ਹੀਦੀ ਪੁਰਬ ਹੋਵੇ, ਭਾਵੇਂ ਭਗਤ ਸਾਹਿਬਾਨ ਦੇ ਜਨਮ ਦਿਹਾੜੇ ਹੋਣ, ਹਰ ਦਿਨ ਬੜੀ ਸਰਧਾ ਭਾਵਨਾ ਨਾਲ ਇੱਥੇ ਮਨਾਏ ਜਾਂਦੇ ਨੇ।
ਜੀ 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 ਜੀ
ਮੇਨ ਜਿਹੜਾ ਦਿਨ ਆ ਉਹ ਜਿਸ ਤਰ੍ਹਾਂ ਤੁਹਾਨੂੰ ਬੇਨਤੀ ਕੀਤੀ ਆ ਵੀ ਉੱਨੀ ਵੀਹ ਇੱਕੀ ਪੋਹ ਦਾ ਸਾਲਾਨਾ ਸਮਾਗਮ ਆ।
ਜੀ ਜੀ
ਹਰੇਕ ਪੂਰਨਮਾਸੀ ਨੂੰ ਸਾਰਾ ਦਿਨ ਦੀਵਾਨ ਸਜਦੇ ਨੇ, ਸੰਗਤਾਂ ਪਹੁੰਚਦੀਆਂ ਨੇ, ਵੀ ਹਰ ਇੱਕ ਦਿਨ ਬੜੀ ਸਰਧਾ ਭਾਵਨਾ ਇੱਥੇ ਮਨਾਇਆ ਜਾਂਦਾ।
ਜੀ। ਤਾਂ ਜਿਸ ਤਰ੍ਹਾਂ ਬਾਬਾ ਜੀ ਆਪਾਂ ਗੱਲ ਕਰੀਏ, ਵੈਸੇ ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸਭ ਤੋਂ ਮਹਾਨ ਆਪਣੇ ਜਿਹੜੇ ਗੁਰੂ ਗ੍ਰੰਥ ਜੀ ਨੇ ਤੇ ਗੁਰੂ ਸਾਹਿਬਾਨ ਨੇ, ਪਰ ਕਿਤੇ ਨਾ ਕਿਤੇ ਜਦੋਂ ਗੁਰੂ ਸਾਹਿਬਾਨ ਦੀ ਚਰਨ ਛੋਹ ਧਰਤੀ ਹੁੰਦੀ ਹੈ, ਉਹ ਇਤਿਹਾਸ ਵੀ ਬਣ ਜਾਂਦੀ ਹੈ ਤੇ ਲੋਕਾਂ ਦੀ ਸ਼ਰਧਾ ਵੀ ਵੱਧ ਜਾਂਦੀ ਹੈ ਉੱਥੇ।
ਹਾਂਜੀ ਹਾਂ,
ਤਾਂ ਇੱਥੇ ਲੋਕ ਮਨੋਕਾਮਨਾ ਮੰਗਣ ਆਉਂਦੇ ਨੇ, ਤਾਂ ਲੋਕਾਂ ਦੀ ਕਿਸ ਤਰ੍ਹਾਂ ਦੀ ਆਸਥਾ ਬਣੀ ਹੋਈ ਹੈ? ਲੋਕ ਇਹ ਸੋਚ ਕੇ ਆਉਂਦੇ ਨੇ ਕਿ ਇੱਥੇ ਸਾਡੀ ਜਿਹੜੀ ਇੱਛਾ ਜਾਂ ਮਨੋਕਾਮਨਾ ਸਾਡੀ ਪੂਰੀ ਹੋ ਜਾਂਦੀ। ਇਸ ਤਰ੍ਹਾਂ ਦੇ ਕਿਹੜੇ ਕਿਹੜੇ ਸ਼ਰਧਾਲੂ ਆਉਂਦੇ ਨੇ, ਕਿੱਥੋਂ ਕਿੱਥੋਂ ਸੰਗਤਾਂ ਆਉਂਦੀਆਂ ਨੇ?
ਇਸ ਸਥਾਨ ਤੇ ਪੂਰੇ ਭਾਰਤ ਵਿੱਚੋਂ ਸੰਗਤ ਪਹੁੰਚਦੀ ਹੈ, ਕਿਉਂਕਿ ਜਦੋਂ ਸੰਗਤ ਨਾਲ ਗੱਲਬਾਤ ਹੁੰਦੀ ਆ, ਭਾਵੇਂ ਰਾਜਸਥਾਨ ਹੋਵੇ, ਭਾਵੇਂ ਯੂਪੀ ਹੋਵੇ, ਹਰਿਆਣਾ ਹੋਵੇ, ਇਕੱਲੇ ਪੰਜਾਬ ਵਿੱਚੋਂ ਨਹੀਂ, ਵੱਖ-ਵੱਖ ਸਟੇਟਾਂ ਤੋਂ ਜਿੱਥੇ ਵੀ ਨਾਨਕ ਨਾਮ ਲੇਵਾ ਜਿਹੜੀਆਂ ਸੰਗਤਾਂ ਨੇ, ਵਿਦੇਸ਼ਾਂ ਦੇ ਵਿੱਚੋਂ ਵੀ ਸਪੈਸ਼ਲ ਦਰਸ਼ਨ ਕਰਨ ਵਾਸਤੇ ਸੰਗਤਾਂ ਇੱਥੇ ਪਹੁੰਚਦੀਆਂ ਨੇ।
ਜੀ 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 ਜੀ
ਜਿਸ ਤਰ੍ਹਾਂ ਮੈਂ ਬੇਨਤੀ ਕੀਤੀ ਆ ਵੀ ਇੱਥੇ ਸਭ ਤੋਂ ਵੱਡੀ ਭਾਵਨਾ ਜਿਹੜੀ ਸੰਗਤ ਦੀ ਹੈ ਵੀ ਜਿਸ ਤਰ੍ਹਾਂ ਨੂਰਾ ਮਾਹੀ ਨੇ ਦੁੱਧ ਦੀ ਸੇਵਾ ਕੀਤੀ, ਗੁਰੂ ਸਾਹਿਬ ਦੁੱਧ ਦੁੱਧ ਛਕਾਇਆ, ਇਸ ਕਰਕੇ ਹਰੇਕ ਪੂਰਨਮਾਸੀ ਨੂੰ ਜਾਂ ਜਿੰਨੀ ਵੀ ਸੰਗਤ ਪਿੰਡਾਂ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਜਾਂ ਹੋਰ ਸਟੇਟਾਂ ਚੋਂ ਆਉਂਦੀ ਹੈ, ਉਹ ਦੁੱਧ ਲੈ ਕੇ ਆਉਂਦੇ ਨੇ ਬੜੀ ਸਰਧਾ ਭਾਵਨਾ ਨਾਲ।
ਜੀ ਜੀ ਜੀ
ਜੋ ਵੀ ਦਿਲੋਂ ਕੋਈ ਅਰਦਾਸ ਕਰਦਾ, ਬੇਨਤੀ ਕਰਦਾ, ਤੇ ਉਹਦੀ ਹਰੇਕ ਦੀ ਅਰਦਾਸ ਬੇਨਤੀ ਉਹ ਪੂਰੀ ਹੁੰਦੀ ਹੈ।
ਜੀ ਜੀ।
ਤਾਂ ਜਿਵੇਂ ਆਪਾਂ ਨੌਜਵਾਨ ਪੀੜ੍ਹੀ ਦੀ ਗੱਲ ਕਰੀਏ ਤਾਂ ਇਤਿਹਾਸ ਬਹੁਤ ਘੱਟ ਨੌਜਵਾਨਾਂ ਨੂੰ ਪਤਾ ਹੈਗਾ।
ਹਾਂਜੀ।
ਤਾਂ ਹੁਣ ਉਹ ਦਿਨ ਵੀ ਸ਼ੁਰੂ ਹੋ ਗਏ, ਗੁਰੂ ਸਾਹਿਬਾਨਾਂ ਦੇ ਸ਼ਹਾਦਤ ਵੀ ਦਿਨ ਨੇ, ਪ੍ਰਕਾਸ਼ ਪੁਰਬ ਦੇ ਦਿਨ ਵੀ ਨੇ, ਛੋਟੇ ਸਾਹਿਬਜ਼ਾਦੇ ਦੇ ਜਿਹੜੇ ਦਿਨ ਨੇ ਉਹ ਵੀ ਅੱਗੇ ਸ਼ੁਰੂ ਹੋ ਜਾਣੇ ਨੇ।
ਹਾਂਜੀ। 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 ਹਾਂਜੀ, ਸ਼ਹੀਦੀ ਪੰਦਰਵਾੜਾ।
ਜੀ।
ਹਾਂਜੀ।
ਤਾਂ ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ? ਬੱਚੇ ਹੋਰ ਕਿਤੇ ਘੁੰਮਣ ਜਾਂਦੇ ਨੇ, ਸ਼ਿਮਲਾ, ਚੰਡੀਗੜ੍ਹ, ਕੁੱਲੂ, ਮਨਾਲੀ ਜਾਂ ਆਪਾਂ ਕਹਦੀਏ ਹੋਰ ਠੰਡੇ ਇਲਾਕਿਆਂ ਚਲੇ ਜਾਂਦੇ ਨੇ, ਪਰ ਜਿਹੜੇ ਅੱਜ ਦੇ ਜਿਹੜੇ ਮਾਪੇ ਨੇ ਕਿਤੇ ਨਾ ਕਿਤੇ ਉਹ ਵੀ ਪਿੱਛੇ ਹੋ ਗਏ ਆਪਣੇ ਬੱਚਿਆਂ ਨੂੰ ਜੋੜਨ ਦੇ ਵਿੱਚ, ਤੇ ਕਿਤੇ ਨਾ ਕਿਤੇ ਨੌਜਵਾਨ ਪੀੜ੍ਹੀ ਵੀ ਜਿਹੜੀ ਹੈ ਕਿ ਦਿਲਚਸਪੀ ਘੱਟ ਰੱਖ ਰਹੀ ਹੈ। ਤਾਂ ਇਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ ਸੰਗਤ ਨੂੰ, ਤੇ ਗੁਰੂ ਘਰ ਕੀ ਪਹਿਲ ਕਦਮੀ ਕਰ ਰਿਹਾ ਨੌਜਵਾਨੀ ਨੂੰ ਇਤਿਹਾਸ ਨਾਲ ਜੋੜਨ ਲਈ?
ਹੁਣ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜੇ ਮਾਂ-ਬਾਪ ਨੇ, ਹਮੇਸ਼ਾ ਹੀ ਸੰਗਤ ਨੂੰ ਬੇਨਤੀ ਕਰੀਦੀ ਆ ਵੀ ਅਸੀਂ ਬੱਚਿਆਂ ਲਈ ਚਾਹੁੰਦੇ ਆ ਵੀ ਉਹਨਾਂ ਲਈ ਪੈਸਾ ਜਮ੍ਹਾਂ ਕਰੀਏ, ਅਕਾਊਂਟ ਦੇ ਅੰਦਰ ਬੈਲੈਂਸ ਹੋਵੇ ਸਾਡੇ ਕੋਲੇ। ਜਦੋਂ ਉਹਨਾਂ ਸਟੱਡੀ ਵੱਲ ਵੇਖਦੇ ਆ, ਵਧੀਆ ਤੋਂ ਵਧੀਆ ਸਕੂਲ ਹੋਵੇ, ਪਰ ਹਮੇਸ਼ਾ ਹੀ ਜਿਹੜੇ ਮਾਤਾ ਪਿਤਾ ਨੇ ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਸਭ ਤੋਂ ਜ਼ਰੂਰੀ ਆ ਆਪਣੇ ਬੱਚਿਆਂ ਨੂੰ ਗੁਰਸਿੱਖੀ ਦੇ ਨਾਲ ਜੋੜਨਾ। ਸਭ ਤੋਂ ਪਹਿਲਾ ਫਰਜ਼ ਆ ਮਾਤਾ ਪਿਤਾ ਦਾ, ਕਿਉਂਕਿ ਜਿਹੜੇ ਪਹਿਲੇ ਟੀਚਰ ਨੇ ਉਹ ਮਾਤਾ ਪਿਤਾ ਨੇ।
ਜੀ।
ਬੱਚੇ ਨੇ ਆਪਣੇ ਮਾਤਾ ਪਿਤਾ ਨੂੰ ਕਾਪੀ ਕਰਨਾ ਵੀ ਮੇਰੇ ਮਾਤਾ ਪਿਤਾ ਕਿਸ ਤਰ੍ਹਾਂ ਕਰਦੇ ਨੇ। ਹੁਣ ਜੇ ਅਸੀਂ ਆਪਦੀ ਉਦਾਹਰਨ ਲਈਏ, ਜਿਹੜੇ ਸਾਡੀ ਬਜ਼ੁਰਗ ਮਾਤਾਵਾਂ ਸੀ ਜਾਂ ਦਾਦਾ ਦਾਦੀ ਸੀ, ਇਹ ਆਮ ਤੌਰ ਤੇ ਅਸੀਂ ਆਪਣੇ ਘਰਾਂ 'ਚ ਵੇਖਦੇ ਸੀ ਵੀ ਉਹਨਾਂ ਨੇ ਅੰਮ੍ਰਿਤ ਵੇਲੇ ਉੱਠਣਾ, ਘਰ ਦੇ ਕੰਮ ਕਰਦੇ ਗੁਰਬਾਣੀ ਪੜ੍ਹਨੀ।
ਜੀ,
ਜਦੋਂ ਸਾਡੀ ਅੱਖ ਖੁੱਲ੍ਹਦੀ ਸੀ ਤਾਂ ਕੰਨਾਂ ਵਿੱਚ ਗੁਰਬਾਣੀ ਪੈਂਦੀ ਸੀ। ਜੇ ਮਾਂ ਪਿਓ ਗੁਰਬਾਣੀ ਪੜ੍ਹ ਰਹੇ ਨੇ, ਬੱਚੇ ਨੂੰ ਕਹਿਣ ਦੀ ਲੋੜ ਨਹੀਂ, ਬੱਚੇ ਨੇ ਉਹ ਕਾਪੀ ਕਰਨਾ, ਬੱਚੇ ਨੇ ਆਪਣੇ ਆਪ ਹੀ ਗੁਰਬਾਣੀ ਨਾਲ ਜੁੜਨਾ। ਇਸ ਕਰਕੇ ਬਹੁਤ ਵਾਰ ਇਹ ਹਮੇਸ਼ਾ ਹੀ ਬੇਨਤੀ ਕੀਤੀ ਜਾ ਰਹੀ ਹੈ, ਕਿਉਂਕਿ ਜਿਹੜਾ ਸਿੱਖ ਧਰਮ ਆ ਉਹ ਕੱਲਾ ਇਹ ਨਹੀਂ, ਜਿਹੜੇ ਮੌਜੂਦਾ ਹਾਲਾਤ ਨੇ ਉਹਨਾਂ ਬਾਰੇ ਵੀ ਸਾਨੂੰ ਸੁਚੇਤ ਹੋਣਾ ਚਾਹੀਦਾ। ਹੁਣ ਬਹੁਤ ਵਾਰੀ ਇੱਥੇ ਹੁੰਦਾ ਹੈ ਵੀ ਜਦੋਂ ਕੋਈ ਮਾਤਾ ਪਿਤਾ ਆਉਂਦੇ ਨੇ, ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਹੁੰਦੇ ਨੇ, ਉਹ ਇਹ ਕਹਿੰਦੇ ਨੇ ਵੀ ਸਾਡਾ ਬੱਚਾ ਨਸ਼ੇ ਕਰਦਾ ਏ, ਬੱਚਾ ਸਾਡਾ ਸਤਿਕਾਰ ਨਹੀਂ ਕਰ ਰਿਹਾ, ਬੱਚਾ ਕੋਈ ਕੰਮ ਨਹੀਂ ਕਰ ਰਿਹਾ।
ਜੀ, ਜੀ।
ਤੇ ਉਹਨਾਂ ਨੂੰ ਇਹੀ ਬੇਨਤੀ ਕਰੀਦੀ ਆ ਵੀ ਪਹਿਲਾ ਫਰਜ਼ ਸੀ ਤੁਹਾਡਾ ਵੀ ਬੱਚੇ ਨੂੰ ਅਰਦਾਸ ਕਰਨ ਦੀ ਫਿਰ ਲੋੜ ਨਹੀਂ ਸੀ ਪੈਣੀ, ਜੇ ਤੁਸੀਂ ਸ਼ੁਰੂ ਤੋਂ ਬੱਚੇ ਨੂੰ ਗੁਰੂ ਘਰ ਨਾਲ ਜੋੜਦੇ, ਗੁਰੂ ਦੀ ਗੁਰੂ ਦੀ ਸਿੱਖੀ ਨਾਲ ਜੋੜਦੇ। ਜਿਹੜੀ ਨੌਜਵਾਨ ਪੀੜ੍ਹੀ ਆ ਉਹਨਾਂ ਲਈ ਵੀ ਇਹੀ ਆ ਵੀ ਮਾਤਾ ਪਿਤਾ ਪਹਿਲਾਂ ਜੁੜਨ। ਬਾਕੀ ਹੁਣ ਤੇ ਬਹੁਤ ਜ਼ਿਆਦਾ ਸਾਧਨ ਨੇ ਹਰੇਕ ਘਰ ਦੇ ਵਿੱਚ ਜਿੰਨੇ ਵੀ ਮੈਂਬਰ ਮੌਜੂਦ ਨੇ ਸਾਰਿਆਂ ਕੋਲ ਮੋਬਾਈਲ ਨੇ, ਇੰਟਰਨੈਟ ਮੌਜੂਦ ਆ।
ਜੀ, ਜੀ,
ਕਿਸੇ ਵੀ ਵਿਦਵਾਨ ਦੀ ਜਿਹੜੀ ਕਥਾ ਕੀਰਤਨ ਅਸੀਂ ਸਰਵਣ ਕਰ ਸਕਦੇ ਹਾਂ। ਚੌਵੀ ਘੰਟੇ ਅਸੀਂ ਗੁਰਬਾਣੀ ਇਤਿਹਾਸ ਪੜ੍ਹ ਸਕਦੇ ਹਾਂ, ਸੁਣ ਸਕਦੇ ਹਾਂ।
ਜੀ ਜੀ।
ਬਾਕੀ ਜਿੰਨੇ ਗੁਰੂ ਘਰ, ਜਿਵੇਂ ਇਸ ਸਥਾਨ ਦੀ ਗੱਲ ਕਰੀਏ, ਸਵੇਰੇ ਤਿੰਨ ਵਜੇ ਤੋਂ ਲੈ ਕੇ ਅੰਮ੍ਰਿਤ ਵੇਲੇ ਤਿੰਨ ਵਜੇ ਤੋਂ ਲੈ ਕੇ ਰਾਤ ਦੇ ਅੱਠ ਵਜੇ ਤੱਕ ਦੀਵਾਨ ਸਜਦੇ ਨੇ, ਜਿਹਦੇ ਅੰਦਰ ਦੋ ਸਮੇਂ ਦੋਵੇਂ ਟਾਈਮ ਕਥਾ ਹੁੰਦੀ ਹੈ, ਨਿਤਨੇਮ, ਆਸਾ ਕੀ ਵਾਰ ਦਾ ਕੀਰਤਨ, ਹਰ ਵੇਲੇ ਗੁਰਬਾਣੀ ਦਾ ਪ੍ਰਵਾਹ ਚੱਲਦਾ।
ਜੀ, ਜੀ। ਜੀ,
ਬਾਕੀ ਜ਼ੋਰ ਇਹ ਲਾਇਆ ਜਾਂਦਾ ਏ ਵੀ ਵੱਧ ਤੋਂ ਵੱਧ ਸਿੱਖੀ ਦਾ ਪ੍ਰਚਾਰ ਕੀਤਾ ਜਾਵੇ, ਤੇ ਸਾਡਾ ਵੀ ਇਹੀ ਫਰਜ਼ ਆ, ਮਾਤਾ ਪਿਤਾ ਦਾ ਫਰਜ਼ ਆ ਵੀ ਆਪ ਗੁਰੂ ਘਰ ਨਾਲ ਜੁੜੋ ਤੇ ਬੱਚਿਆਂ ਨੇ ਆਪਣੇ ਆਪ ਹੀ ਜੁੜ ਜਾਣਾ।
ਜੀ ਜੀ। ਜੀ। ਲੱਗਦਾ ਨਹੀਂ ਕਿ ਬੱਚਿਆਂ ਨੂੰ ਜਿੱਥੇ ਆਪਾਂ ਹੋਰ ਥਾਵਾਂ ਦਾ ਟੂਰ ਕਰਾਉਂਦੇ ਆ, ਬੱਚਿਆਂ ਨੂੰ ਘੁਮਾਉਣ ਲੈ ਕੇ ਆਉਂਦੇ, ਲੱਗਦਾ ਨਹੀਂ ਕਿ ਆਪਾਂ ਨੂੰ ਪੰਜਾਬ ਬਹੁਤ ਪਵਿੱਤਰ ਇਤਿਹਾਸਿਕ ਤੇ ਚਰਨ ਛੋਹ ਧਰਤੀ ਹੈ, ਦਸੇ ਪਾਤਸ਼ਾਹੀਆਂ ਦੇ ਜਿਹੜੇ ਚਰਨ ਛੋਹ ਧਰਤੀ ਹੈ, ਵੀ ਆਪਾਂ ਨੂੰ ਉਹਨਾਂ ਇਤਿਹਾਸਿਕ ਸਥਾਨਾਂ ਦੇ ਜਿਹੜੇ ਟੂਰ ਕਰਾਉਣੇ ਚਾਹੀਦੇ ਬੱਚਿਆਂ ਨੂੰ, ਉਹਨਾਂ ਨੂੰ ਲੈ ਜਾ ਕੇ ਜਾਣਾ ਚਾਹੀਦਾ, ਜਿਵੇਂ ਆਪਣੇ ਰਾਏਕੋਟ ਟਾਹਲੀਆਣਾ ਸਾਹਿਬ ਹੋ ਗਿਆ, ਕੁਛ ਦੂਰੀ ਦੇ ਉੱਤੇ ਆਪਣੇ ਮਹਿਤੇਆਣਾ ਸਾਹਿਬ ਹੋ ਗਿਆ, ਜਿੱਥੇ ਸਾਰੇ ਗੁਰੂ ਘਰ ਦੀ ਜਿਹੜੇ ਉੱਥੇ ਸਰੂਪ ਬਣਾਏ ਗਏ ਨੇ?
ਹਾਂਜੀ ਹਾਂਜੀ ਬਿਲਕੁਲ ਜੀ, ਹਾਂਜੀ, ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਜਿਸ ਤਰ੍ਹਾਂ ਵੀ ਜਿਵੇਂ ਇੱਕ ਕੋਰਾ ਕਾਗਜ਼ ਆ, ਉਸ ਕੋਰੇ ਕਾਗਜ਼ ਦੇ ਉੱਪਰ ਜੋ ਅਸੀਂ ਲਿਖਾਂਗੇ ਉਹੀ ਪੜ੍ਹਨਾ ਹੈ।
ਜੀ ਜੀ
ਇਸ ਕਰਕੇ ਭਾਵੇਂ ਮਾਤਾ ਪਿਤਾ ਨੇ, ਭਾਵੇਂ ਟੀਚਰ ਸਾਹਿਬਾਨ ਨੇ, ਇਹੀ ਯਤਨ ਕਰਨਾ ਚਾਹੀਦਾ ਬੱਚਿਆਂ ਨੂੰ ਨਾਲ ਲੈ ਕੇ ਆਉਣ, ਜਿੰਨੇ ਵੀ ਇਤਿਹਾਸ ਅਸਥਾਨ ਨੇ ਬੱਚਿਆਂ ਨੂੰ ਉਹਨਾਂ ਦੇ ਦਰਸ਼ਨ ਕਰਵਾਏ ਜਾਣ, ਕਿਉਂਕਿ ਜਦੋਂ ਹਰ ਰੋਜ਼ ਇੱਥੇ ਜਿਹੜੀਆਂ ਬੱਚੇ ਨੇ ਟੂਰ ਲੈ ਕੇ ਪਹੁੰਚਦੇ ਨੇ ਆਪਣੇ ਟੀਚਰ ਸਾਹਿਬਾਨ, ਤਾਂ ਇਹ ਕੋਸ਼ਿਸ਼ ਇਹ ਕੀਤੀ ਜਾਂਦੀ ਵੀ ਉਹਨਾਂ ਨੂੰ ਇਤਿਹਾਸ ਸੁਣਾਇਆ ਜਾਵੇ, ਸਾਰਿਆਂ ਨੂੰ ਇਤਿਹਾਸ ਸੁਣਾਉਣੇ ਆ।
ਜੀ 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 ਜੀ
ਉਹਦਾ ਕਾਰਨ ਇਹੀ ਆ ਵੀ ਬੱਚੇ ਆਪਣੇ ਇਤਿਹਾਸ ਤੋਂ ਜਾਣੂ ਹੋ ਸਕਣ, ਸਿੱਖੀ ਨਾਲ ਜੁੜ ਸਕਣ।
ਜੀ ਜੀ। ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਸੰਗਤ ਇੱਥੇ ਆਉਂਦੀ ਹੈ।
ਹਾਂਜੀ,
ਸ਼੍ਰੋਮਣੀ ਕਮੇਟੀ ਦਾ ਜਿਹੜਾ ਪ੍ਰਬੰਧ ਕਰ ਰਹੀ ਹੈ, ਪਰ ਹੋਰ ਸੰਗਤਾਂ ਲਈ ਕੀ ਕੀ ਪ੍ਰਬੰਧ ਨੇ ਜਿਹੜੇ ਇੱਥੇ ਕੀਤੇ ਜਾਂਦੇ ਨੇ, ਕਿਉਂਕਿ ਇੰਨੀ ਵੱਡੀ ਗਿਣਤੀ 'ਚ ਸੰਗਤ ਇੱਥੇ ਪਹੁੰਚਦੀ ਹੈ, ਕੀ ਕੀ ਪ੍ਰਬੰਧ ਹੁੰਦੇ ਆ?
ਇੱਥੇ ਜੀ ਸਾਰੇ ਤਰ੍ਹਾਂ ਦੇ ਪ੍ਰਬੰਧ ਮੌਜੂਦ ਨੇ।
ਜੀ
ਜਿਵੇਂ ਦੂਰ ਦੁਰਾਡਿਆਂ ਤੋਂ ਸੰਗਤ ਆਉਂਦੀ ਹੈ, ਪਹਿਲੀ ਗੱਲ ਤੇ ਇਹ ਵੀ ਜਿੱਥੇ ਮਨ ਦੀ ਖੁਰਾਕ ਆ ਭਜਨ, ਗੁਰਬਾਣੀ ਦਾ ਪ੍ਰਵਾਹ ਚੱਲ ਰਿਹਾ ਹੈ, ਜੇ ਤਨ ਦੀ ਖੁਰਾਕ ਭੋਜਨ ਆ ਤਾਂ ਗੁਰੂ ਕਾ ਲੰਗਰ ਹਰ ਸਮੇਂ ਅਟੁੱਟ ਵਰਤ।
ਜੀ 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 ਜੀ
ਇੱਥੋਂ ਤੱਕ ਵੀ ਪ੍ਰਬੰਧ ਕੀਤਾ ਜਾਂਦਾ ਵੀ ਜੇ ਕੋਈ ਰਾਤ ਦੇ ਬਾਰਾਂ ਵਜੇ ਵੀ ਪਹੁੰਚੇ ਤਾਂ ਉਹਨੂੰ ਗੁਰੂ ਘਰ ਦੇ ਅੰਦਰ ਪ੍ਰਸਾਦਾ ਮਿਲੇਗਾ, ਉਹ ਵੀ ਗਰਮ ਰੱਖ ਤਰੀਕੇ ਦੇ ਨਾਲ, ਸਹੀ ਤਰੀਕੇ ਦੇ ਨਾਲ ਗਰਮ ਬਰਤਨਾਂ ਦੇ ਵਿੱਚ ਪਰੋਸਿਆ ਜਾਂਦਾ ਹੈ ਵੀ ਉਹ ਜਿਹੜੇ ਪ੍ਰਸਾਦੇ ਉਹ ਠੰਡੇ ਨਾ ਹੋਣ, ਕਿਉਂਕਿ ਤਨ ਦੀ ਖੁਰਾਕ ਭੋਜਨ ਆ ਤੇ ਮਨ ਦੀ ਖੁਰਾਕ ਭਜਨ ਆ।
ਜੀ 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 ਜੀ
ਫਿਰ ਜਿੰਨਾ ਰਹਿਣਾ ਗਾ ਉਹਨਾਂ ਲਈ ਬਹੁਤ ਸੋਹਣੀ ਸਰਾਂ, ਨੂਰਾ ਮਾਈ ਸਰਾਂ ਨਿਵਾਸ ਅਸਥਾਨ ਜਿਹੜਾ ਬਣਾਇਆ ਹੋਇਆ ਹੈਗਾ।
ਜੀ ਜੀ
ਸਰਾਂ ਦੇ ਵਿੱਚ ਸਾਰੇ ਪ੍ਰਬੰਧ ਨੇ, ਪੈਂਤੀ ਚਾਲੀ ਕਮਰੇ ਨੇ ਵੀ ਜੇ ਕਿਸੇ ਨੇ ਰਹਿਣਾ ਤੇ ਉਹ ਰਹਿ ਵੀ ਸਕਦਾ ਹੈ।
ਜੀ ਜੀ
ਯਾਨੀ ਹਰ ਤਰੀਕੇ ਨਾਲ ਜਿਹੜੀ ਸੰਗਤ ਦਾ ਧਿਆਨ ਰੱਖਿਆ ਜਾਂਦਾ ਜੀ।
ਜੀ।
ਹਾਂਜੀ
ਤੇ ਜਿਵੇਂ ਬਾਬਾ ਜੀ ਆਪਾਂ ਦੇਖਦੇ ਹਾਂ ਨੌਜਵਾਨ ਪੀੜ੍ਹੀ ਮੋਬਾਈਲਾਂ ਦੇ ਉੱਤੇ, ਅੱਜ ਕੱਲ੍ਹ ਨੌਜਵਾਨ ਪੀੜ੍ਹੀ ਵੀ ਬੈਠੀ ਹੈ, ਮਾਂ-ਬਾਪ ਵੀ ਬੈਠੇ ਹੈ, ਬਜ਼ੁਰਗ ਵੀ ਬੈਠੇ ਨੇ, ਹੋਰ ਬਹੁਤ ਤਰ੍ਹਾਂ ਦਾ ਜਿਹੜਾ ਹੈਗਾ ਆਲਤੂ ਫਾਲਤੂ ਚੱਲਦਾ, ਉਹ ਚੀਜ਼ਾਂ ਨੂੰ ਲੋਕ ਸ਼ੇਅਰ ਕਰ ਦਿੰਦੇ ਨੇ।
ਹਾਂਜੀ ਹਾਂਜੀ
ਹੁਣ ਆਹ ਸਿੱਖੀ ਇਤਿਹਾਸ ਦੀ ਗੱਲ ਹੈ, ਤਾਂ ਲੋਕ ਇਹੋ ਜਿਹੀ ਚੀਜ਼ਾਂ ਨੂੰ ਅੱਗੇ ਸ਼ੇਅਰ ਕਰਨ ਤੋਂ, ਅੱਗੇ ਪਹੁੰਚਾਉਣ ਤੋਂ ਗੁਰੇਜ਼ ਕਰਦੇ ਨੇ, ਜਾਂ ਅਗਲਾ ਕਹਿੰਦਾ ਛੱਡ ਪਰਾਂ, ਆਪਾਂ ਕੀ ਲੈਣਾ।
ਹਾਂਜੀ
ਤਾਂ ਹੁਣ ਇਹ ਵੀਡੀਓ ਦੇਖੋ ਬਹੁਤ ਜ਼ਿਆਦਾ ਇਤਿਹਾਸ ਨੌਜਵਾਨਾਂ ਨੂੰ ਦੱਸ ਸਕਦੀ ਹੈ।
ਹਾਂਜੀ
ਤਾਂ ਸੰਗਤ ਨੂੰ ਕੀ ਅਰਦਾਸ ਜਿਹੜੀ ਬੇਨਤੀ ਕਰਨਾ ਚਾਹੁੰਦੇ ਹੋ ਤਾਂ ਕਿ ਇਹ ਵੀਡੀਓ ਵੱਧ ਤੋਂ ਵੱਧ ਨੌਜਵਾਨਾਂ ਤੱਕ, ਵੱਧ ਤੋਂ ਵੱਧ ਪੰਜਾਬ ਦੇ ਲੋਕਾਂ ਤੱਕ ਪਹੁੰਚੇ?
ਹਾਂਜੀ, ਇਹੀ ਸਾਰਿਆਂ ਨੂੰ ਇੱਕੋ ਇੱਕ ਬੇਨਤੀ ਆ ਵੀ ਜਿਹੜੀ ਸੇਵਾ ਉਹ ਕਈ ਪ੍ਰਕਾਰ ਦੀ ਹੈਗੀ।
ਇਹ ਵੀ ਇੱਕ ਜਿਵੇਂ ਆਮ ਕੋਈ ਵੀਡੀਓ ਭੇਜਦੇ ਨੇ, ਕਿਸੇ ਮੁੱਦੇ ਤੇ ਲੈ ਲਈਏ, ਕਿਸੇ ਘਟਨਾ ਤੇ ਲੈ ਲਈਏ, ਉਹ ਅੱਗੇ ਦੇ ਅੱਗੇ ਸ਼ੇਅਰ ਕੀਤੀ ਜਾਂਦੀ ਆ।
ਜੀ ਜੀ
ਪਰ ਸੰਗਤਾਂ ਨੂੰ ਇਹ ਬੇਨਤੀ ਜ਼ਰੂਰ ਆ ਵੀ ਜਿੱਥੇ ਕੋਈ ਗੁਰੂ ਦੇ ਇਤਿਹਾਸ ਦੀ ਗੱਲ ਆ, ਉਹ ਜ਼ਰੂਰ ਅੱਗੇ ਦੇ ਅੱਗੇ ਸ਼ੇਅਰ ਕਰੋ, ਕਿਉਂਕਿ ਉਹਨਾਂ ਨੂੰ ਇਹ ਉਹ ਇਤਿਹਾਸ ਤੋਂ ਜਾਣੂ ਹੋਣਗੇ, ਉਹ ਗਾਹਾਂ ਦੱਸ ਸਕਦੇ ਨੇ।
ਜੀ ਜੀ
ਇਹ ਵੀ ਅਸੀਂ ਸਿੱਖੀ ਦੇ ਪ੍ਰਚਾਰ ਦੇ ਅੰਦਰ ਵਿੱਚ ਆਪਣਾ ਯੋਗਦਾਨ ਪਾ ਸਕਦੇ ਹਾਂ ਅੱਜ ਦੇ ਸਮੇਂ ਮੁਤਾਬਕ।
ਜੀ। ਤਾਂ ਇਹ ਸੀਗਾ ਗੁਰਦੁਆਰਾ ਸ਼੍ਰੀ ਟਾਹਲੀਆਣਾ ਸਾਹਿਬ, ਦਸ਼ਮ ਪਾਤਸ਼ਾਹ ਦੀ ਚਰਨ ਛੋਹ ਧਰਤੀ, ਪਾਵਨ ਪਵਿੱਤਰ ਧਰਤੀ। ਤਾਂ ਜਿੱਥੇ ਦੇਖ ਸਕਦੇ ਹੋ ਸਾਡੇ ਪਿੱਛੇ ਗੰਗਾ ਸਾਗਰ, ਜਿਹਦੇ ਵਿੱਚ ਦੋ ਸੌ ਅਠਾਈ ਸ਼ੇਖ ਸੀਗੇ ਤੇ ਕਿਸ ਤਰ੍ਹਾਂ ਗੁਰੂ ਸਾਹਿਬਾਨ ਨੇ ਚਮਤਕਾਰ ਦਿਖਾਇਆ ਸੀਗਾ। ਤੇ ਸਾਡੇ ਨਾਲ ਹੈੱਡ ਗ੍ਰੰਥੀ ਮਹਿੰਦਰ ਸਿੰਘ ਜੀ ਮੌਜੂਦ ਸੀ, ਜਿਨ੍ਹਾਂ ਨੇ ਇਸ ਇਤਿਹਾਸ ਬਾਰੇ ਜਾਣਕਾਰੀ ਦਿੱਤੀ। ਤੇ ਵੀਡੀਓ ਦੇ ਵਿੱਚ ਨਾਲ ਨਾਲ ਤੁਸੀਂ ਦੇਖ ਹੀ ਰਹੇ ਹੋ ਗੁਰੂ ਘਰ ਦੇ ਵਿੱਚ ਕਿਹੜੇ ਕਿਹੜੇ ਇਤਿਹਾਸਿਕ ਧਰੋਹਰਾਂ ਨੇ, ਇਤਿਹਾਸਿਕ ਥਾਵਾਂ ਨੇ ਬਣੀਆਂ ਹੋਈਆਂ ਨੇ। ਇਸ ਤਰ੍ਹਾਂ ਹੀ ਤੁਹਾਨੂੰ ਅਸੀਂ B B N network Punjab ਦੇ ਉੱਪਰ ਪੰਜਾਬ ਦੀਆਂ ਇਸ ਤਰ੍ਹਾਂ ਦੇ ਇਤਿਹਾਸਿਕ ਥਾਵਾਂ ਦੇ ਦਰਸ਼ਨ ਦੀਦਾਰ ਹੈ ਜਿਹੜੇ ਕਰਾਉਂਦੇ ਰਹਾਂਗੇ। ਅਖੀਰ ਤੇ ਬੇਨਤੀ ਕਰਦੇ ਹਾਂ ਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜਿੰਨੀ ਵੀ ਨੌਜਵਾਨ ਸੰਗਤ ਹੈ ਜਾਂ ਪੰਜਾਬ ਦੇ ਲੋਕ ਨੇ, ਉਹ ਗੁਰਦੁਆਰਾ ਸ਼੍ਰੀ ਟਾਹਲੀਆਣਾ ਸਾਹਿਬ ਬਾਰੇ ਇਤਿਹਾਸ ਜਾਣ ਸਕਣ ਅਤੇ ਇਸ ਦਰਸ਼ਨ ਦੀਦਾਰ ਦੇ ਲਈ ਇੱਥੇ ਪਹੁੰਚ ਸਕਣ। ਤਾਂ ਇਹਨਾਂ ਹੀ ਸ਼ਬਦ ਨਾਲ ਤੁਹਾਡੇ ਤੋਂ ਲੈਂਦੇ ਹਾਂ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।